ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ, ਕਿਉਂਕਿ ਅੱਜ ਦਾ ਬਲੌਗ ਹੋਣ ਲੱਗਾ ਸਾਡੀ ਦਿਨ ਦੀ ਕਿਰਿਆ, ਮਤਲਬ ਸਾਡੇ ਦਿਨ ਵਿੱਚ ਕੀ ਕੀ ਕੰਮ ਹੁੰਦੇ ਨੇ। ਅੱਜ ਤੁਹਾਨੂੰ ਦੱਸਾਂਗੇ ਆਪਾਂ ਦਿਨ ਵਿੱਚ ਕੀ ਕੀ ਕਰਦੇ ਹਾਂ ਸਾਰੇ ਦਿਨ ਵਿੱਚ, ਠੀਕ ਹੈ ਜੀ। ਤੇ ਹੁਣ ਫਿਲਹਾਲ ਮੈਂ ਆਇਆ ਕੰਮ 'ਤੇ, ਤੇ ਤੁਹਾਨੂੰ ਦੱਸਦੇ ਹਾਂ ਵੀ ਮੇਰਾ ਕੰਮ ਕਿਹੜਾ ਹੈ, ਮੈਂ ਕੰਮ ਕਾਹਦਾ ਕਰਦਾ ਹਾਂ, ਤੇ ਨਾਲੇ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਕਰਦਾ ਹਾਂ, ਵੀ ਮੇਰਾ ਕਿੰਨਾ ਕੁ ਕੰਮ ਹੁੰਦਾ ਹੈ ਤੇ ਭਾਜੀ ਹੁਣੀ ਕਿੰਨਾ ਕੁ ਕਰਦੇ ਆ, ਤੁਹਾਨੂੰ ਸਾਰਾ ਕੁਝ ਵਿਖਾਉਂਦੇ ਹਾਂ। ਸੋ ਬਣੇ ਰਹੋ ਲਾਸਟ ਦੇ ਵਲੋਗ ਤੱਕ, ਸੌਰੀ, ਸੋ ਬਣੇ ਰਹੋ ਵਲੋਗ ਦੇ ਲਾਸਟ ਤੱਕ। ਸੋ ਤੁਹਾਨੂੰ ਪਤਾ ਲੱਗੂਗਾ ਵੀ ਅੱਜ ਅਸੀਂ ਕੰਮ ਕੀ ਕਰਦੇ ਹਾਂ, ਕਾਹਦਾ ਕੰਮ ਆ ਸਾਡਾ, ਕੀ ਕਰਦਾ ਮੈਂ ਸਾਰੇ ਦਿਨ ਵਿੱਚ, ਇੱਥੋਂ ਜਾ ਕੇ ਘਰ ਕੀ ਕਰਦਾ ਹਾਂ। ਤੇ ਚਲੋ ਕਰਦੇ ਹਾਂ ਸ਼ੁਰੂ ਅੱਜ ਦਾ ਵਲੋਗ। ਆਹ ਜੀ ਉਸਤਾਦ ਜੀ ਸਾਡੇ, ਜਿਹੜੇ ਉਸਤਾਦ ਆ ਨਾ ਉਸਤਾਦ, ਬਸ ਇਹਨਾਂ ਨਾਲ ਆਪਣਾ ਹਾਸਾ ਮਖੌਲ ਪੂਰਾ ਚੱਲਦਾ ਹੈ, ਠੀਕ ਹੈ ਜੀ। ਉਧਰ ਵਜੇ ਦਰਵਾਜ਼ੇ ਨੂੰ ਪੇਂਟ ਕਰਨ ਵਾਲੇ ਵੀ ਲੱਗੇ ਭਈਆ, ਤੁਹਾਨੂੰ ਉਹਨਾਂ ਨਾਲ ਵੀ ਤੁਹਾਡੀ ਵਾਰਤਾਲਾਪ ਕਰਾਉਂਦੇ ਆ,
ਉਹਨਾਂ ਦੇ ਮਾਰੋ ਜਾ ਕੇ।
ਉਹਨਾਂ ਨਾਲ ਤੁਹਾਡੀ ਵਾਰਤਾਲਾਪ ਕਰਾਉਂਦੇ ਆ। ਇਹ ਮੈਂ ਉਧਰ ਤਾਂ ਨਹੀਂ ਜਾ ਰਿਹਾ ਕਿਉਂਕਿ ਉਧਰ ਬਾਊ ਆ ਗਿਆ ਤੇ ਸਿਆਪਾ ਪੈ ਜਾਣਾ। ਜੇ ਬਾਊ ਆ ਗਿਆ ਸਿਆਪਾ ਪੈ ਜਾਣਾ, ਕਿਤੇ ਹੁਣੇ ਹੀ ਨਾ ਆ ਜੇ, ਲੈਣੇ ਤੇ ਦੇਣੇ ਪੈ ਜਾਣੇ।
ਤੇ ਹੋਰ।
ਹਾਂ, ਤੇ ਮੇਰੀ ਵੈਸੇ ਹੀ ਦਿਹਾੜੀ ਉਹ ਨਹੀਂ ਕਰਦੇ, ਉਹਨੇ ਹੋਰ ਘਟਾ ਦੇਣੀ।
ਇਹਨੇ ਕਹਿਣਾ ਤੂੰ ਕੰਮ।
ਨਹੀਂ ਨਹੀਂ, ਇੱਦਾਂ ਨਹੀਂ ਕਰਦਾ ਬਾਊ ਸਾਡਾ, ਠੀਕ ਹੈ ਬਾਊ ਸਾਡਾ, ਠੀਕ ਹੈ, ਐਡੀ ਕੋਈ ਗੱਲ ਨਹੀਂ ਹੈਗੀ। ਬਸ ਇਹ ਵੀ ਆ ਨਾ ਜਾਵੇ। ਉਹ ਉੱਧਰ ਲੱਗੇ ਭਈਏ ਮਗਰਲੀ ਸਾਈਡ ਨਾ, ਪਰੇ ਜਾ ਕੇ ਗੇਟ ਦੇ ਕਰਨ ਗੇਟ 'ਤੇ। ਉਸਤਾਦ ਹੋਣਾਂ ਨੇ LCD ਫੜ ਲਈ ਆ ਤੇ ਮੈਂ ਲੱਗਾ ਮਾਈਕਾ ਵੱਢਣ। ਆਪਾਂ ਸਾਈਡ ਦੀਆਂ ਲੀਪਾਂ ਲਾਉਣੀਆਂ ਇਹਦੇ ਚਾਰ ਚਫੇਰੇ, ਤੇ ਆਪਾਂ ਉਹ ਲਾਈਏ ਤੇ ਤਿਆਰੀ ਕਰੀਏ ਥੋੜ੍ਹੀ ਜਿਹੀ ਕੰਮ ਦੀ। ਬਾਕੀ ਤਾਂ ਹੌਲੀ ਹੌਲੀ ਵੇਖੀ ਜਾਇਓ ਵਲੋਗ 'ਚ ਬਣਦਾ ਕੀ ਇਹ, ਲਾਸਟ ਤੱਕ ਤੁਹਾਨੂੰ ਵਿਖਾਉਂਦੇ ਹਾਂ ਆਪਾਂ ਕੰਮ ਕਾਹਦਾ ਕਰਦੇ ਆ ਵੀ ਕੀ ਕੀ ਕਰਨੇ ਆ। ਆਪਾਂ ਆਹ ਤਿਆਰ ਕੀਤੀ, LCD ਤਿਆਰ ਕਰਨ ਦੇ ਅੱਜ, ਤੇ ਆਪਾਂ ਨੇ ਆਹ ਅਲਮਾਰੀ ਤਿਆਰ ਕੀਤੀ ਆ ਪੂਰੀ ਦੀ ਪੂਰੀ A to Z ਜਿੰਨਾ ਵੀ ਕੰਮ ਆ। ਇਹ ਉਸਤਾਦ ਜੀ ਹੋਣਾਂ ਦੀ ਕਰਾਮਾਤ ਆ, ਇਹ ਉਸਤਾਦ ਜੀ ਹੋਣੀ ਸਾਨੂੰ ਵੀ ਸਿਖਾਉਂਦੇ ਆ ਨਾਲ। ਤੇ ਇੱਥੇ ਸ਼ੀਸ਼ਾ ਲੱਗਣਾ ਆ। ਬਾਕੀ ਸਾਰੀ ਤਿਆਰੀ ਹੌਲੀ ਹੌਲੀ ਆਲਮੋਸਟ ਮੈਨੂੰ ਉਸਤਾਦ ਜੀ ਹੋਣਾਂ ਨੇ ਸਿਖਾਤੀ ਵੀ ਕਿੱਦਾਂ ਕਿੱਦਾਂ ਕੀ ਕੀ ਕਰਨਾ ਹੈ। ਤੇ ਜਿਹੜੀ ਚੀਜ਼ ਭੁੱਲ ਜਾਂਦੀ ਆ ਆਪਾਂ ਪੁੱਛ ਲਈਦਾ ਵਾ ਭਾਜੀ ਹੋਣਾਂ ਕੋਲ, ਤੇ ਭਾਜੀ ਹੋਣੀ ਆਪਾਂ ਨੂੰ ਦੱਸ ਦਿੰਦੇ ਆ, ਤੇ ਹੌਲੀ ਹੌਲੀ ਜਾਂਚ ਆਈ ਜਾਂਦੀ ਆ। ਆਪਾਂ ਔਜ਼ਾਰ ਦੇਖੋ ਇੱਥੇ ਰੱਖ ਲਏ, ਬਹੁਤੇ ਔਜ਼ਾਰ ਨੇ ਸਾਨੂੰ ਲੋੜ ਨਹੀਂ ਪੈਂਦੀ, ਕੋਈ ਮਸ਼ੀਨ ਮਸ਼ੂਨ ਨਾਲ ਆਪਾਂ ਕੰਮ ਨਹੀਂ ਕਰਦੇ, ਸਾਰਾ ਹੱਥੀਂ ਕੰਮ ਚੱਲਦਾ। ਕਟਰ ਗ੍ਰਾਈਂਡਰ ਤੇ ਛੇਕ ਸ਼ੂਕ ਮਾਰ ਲਈ ਆਪਾਂ ਸਭ ਕੁਝ ਰੱਖਿਆ, ਬਾਕੀ ਉਹ ਰੰਦਾ ਰੁੰਦਾ ਆਪਾਂ ਹੱਥ ਨਾਲ ਹੀ ਦੇ ਦਨਾਦਨ, ਕੋਈ ਮਸ਼ੀਨੀ ਕੰਮ ਨਹੀਂ ਰੱਖਿਆ ਆਪਾਂ ਆਪਣੇ ਕੋਲ। ਅੱਗੇ ਚਲੋ ਵੇਖੀ ਜਾਇਓ ਤੇ ਵਲੋਗ ਜਾਣ ਤੱਕ। ਤੇ ਜੇ ਕਿਸੇ ਨੇ ਕੰਮ ਕਰਾਉਣਾ ਆ ਤੇ ਭਾਜੀ ਹੋਣਾਂ ਦਾ ਨੰਬਰ ਮੈਂ ਲਿਖ ਦਾਂਗਾ ਆਪਣੇ ਇੱਥੇ, ਤੇ ਭਾਜੀ ਹੋਣਾਂ ਨੂੰ ਫੋਨ ਕਰ ਦਿਓ, ਤੇ ਕੰਮ ਭਾਜੀ ਹੋਣਾਂ ਦਾ ਬੜਾ ਵਧੀਆ। ਬਾਕੀ ਤੁਸੀਂ ਦੇਖੀ ਜਾਓ ਬਸ।
ਆ ਲੱਗਣ ਦੀਆਂ ਲੀਪਾਂ, ਤੁਸੀਂ ਪਹਿਲੀ ਵੀਡੀਓ ਵੇਖ ਲਈ, ਇਹਦੀ ਤਿਆਰੀ ਚੱਲਣ ਦੀ ਹੈ ਇਹਦੀ। ਅਜੇ ਸਾਈਡ ਤੇ ਲੀਪਾਂ ਲੱਗਣੀਆਂ ਸਾਰੀਆਂ, ਉੱਤੇ ਲੱਗਣੀ ਅਜੇ ਤੇ ਥੱਲੇ ਲੱਗਣੀ ਅਜੇ। ਉਹ ਸਾਰੀਆਂ ਪੁੱਟਣੀਆਂ ਥੱਲੋਂ, ਜਿਹੜੀ ਆਪਾਂ ਫੈਵੀਕੋਲ ਲਾ ਕੇ ਚਿਪਕਾਈਆਂ ਨਾ, ਇਹ ਸਾਰੇ ਪੁੱਟਣੀਆਂ ਅਜੇ। ਇਹਦੇ ਬੈਕ ਸਾਈਡ ਤੇ ਪਲਾਈ ਵੱਜਣੀ ਆ, ਫਿਰ ਉਹਦੇ ਮਗਰ ਉਹ 'ਤੇ ਵੀ ਵਾਈਟ ਮੈਕਾ ਲੱਗਣਾ। ਫਿਰ ਇਹਦੀ ਵੀ ਤਿਆਰੀ ਚੱਲਣੀ ਹੈ ਅਜੇ। ਇਹ 'ਚ ਸ਼ੀਸ਼ੇ ਦੀਆਂ ਸਲੈਬਾਂ ਪੈਣੀਆਂ ਬਾਅਦ 'ਚ। ਤੇ ਜਦੋਂ ਪੂਰਾ ਕਮਰਾ ਤਿਆਰ ਹੋ ਜਾਊਗਾ, ਫਿਰ ਵੀ ਤੁਹਾਨੂੰ ਫਾਈਨਲ ਵੀਡੀਓ ਜ਼ਰੂਰ ਵਿਖਾਵਾਂਗੇ। ਬਾਕੀ ਅਜੇ ਚੱਲਦਾ ਪਿਆ ਅਜੇ ਪ੍ਰੋਸੈਸ ਸਾਰਾ ਹੀ। ਅਲਮਾਰੀ 'ਚ ਵੀ ਵਾਈਟ ਮੈਕਾ ਸਾਰੇ ਦਾ ਸਾਰਾ ਹੀ, ਕੋਈ ਵਿੱਚ ਕੰਬੀਨੇਸ਼ਨ ਨਹੀਂ, ਕੋਈ ਕੁਛ ਨਹੀਂ। ਵਾਈਟ ਮੈਕਾ ਬਹੁਤ ਵਧੀਆ ਲੱਗਦੀ ਅਲਮਾਰੀ। ਅੰਦਰੋਂ ਤੁਹਾਨੂੰ ਵਿਖਾ ਦਿੰਦਾ, ਅੰਦਰੋਂ ਖੁੱਲ ਜਾ ਸਿਮ ਸਿਮ। ਅੰਦਰੋਂ ਆਹ ਮੈਕਾ ਲਾਇਆ ਲਾਈਨਰ, ਵਧੀਆ ਲੱਗਦਾ ਪਿਆ। ਤੇ ਰੇ ਦੀ ਸਾਫ ਸਫਾਈ ਹੋਣੀ ਸਾਰੀ, ਤੇ ਬਾਅਦ ਚ ਵਿਖਾਉਂਦੇ ਤੁਹਾਨੂੰ ਸਾਰਾ ਕੁਝ। ਪਹਿਲਾਂ ਆਪਾਂ ਬਣਾ ਲਈਏ। ਭਾਈ ਹੋਣਾਂ ਨੇ ਠੋਕਤੀ ਆ। ਚਲੋ ਬਾਈ। ये है हमारे भोला जी, ये पेंट करते हैं इधर, दरवाज़ों पर पेंट करते हैं। ये भी इन्होंने पेंट किया है सभी।
ये अभी सफाई होनी है, अभी चल रहा है घर का काम। ये भोला जी, और ये हमने शीट लेके जानी। ਆ ਵੀ ਕਮਰਾ ਇੱਧਰ, ਇੱਧਰ ਨੂੰ ਦਰਵਾਜ਼ਾ ਇਹਦਾ ਨਾਲ ਹੀ ਆਪਾਂ ਸ਼ੀਟ ਲੈ ਲਈਏ। ਤੇ ਇੱਧਰਲੀ ਸਾਈਡ ਵੀ ਕਮਰਾ ਸ਼ੀਸ਼ੇ ਦੇ ਨਾਲ, ਤੇ ਆ ਵੀ ਕਮਰਾ। ਤੇ ਘੱਟ ਤੋਂ ਘੱਟ ਵੀ ਪੰਜ ਕੇ, ਹਾਂ, ਛੇ ਕਮਰੇ ਆ। ਇੱਕ ਆ ਸਾਹਮਣੇ ਆ, ਇੱਕ ਆ ਨਾਲ ਆ, ਆਹ ਜੇ ਬਣਿਆ। ਤੇ ਇੱਕ ਬਾਬਾ ਭਲੀ ਕਰੇ, ਇੱਕ ਆਪਾਂ ਤਿਆਰ ਕਰਦੇ ਪਏ ਆ ਤੇ ਬਾਕੀ ਥੱਲੇ ਆ, ਆਪਾਂ ਥੱਲੇ ਵੀ ਜਾਵਾਂਗੇ ਹੁਣ। ਲਾਈਟ ਪਤਾ ਨਹੀਂ ਕੀ ਜਗਮਗ ਜਗਮਗ ਕਰਦੀ ਰਹਿੰਦੀ ਲਾਈਟ। ਤੇ ਬਾਕੀ ਆਪਾਂ ਥੱਲੇ ਵੀ ਜਾਵਾਂਗੇ, ਉਹਦੇ ਵੀ ਵਿਖਾਵਾਂਗੇ ਤੁਹਾਨੂੰ। ਅਜੇ ਮੈਂ ਪੂਰੀ ਤਰ੍ਹਾਂ ਗਿਆ ਨਹੀਂ ਥੱਲੇ। ਤੇ ਸ਼ੀਟ ਆਪਾਂ ਲੈ ਆਂਦੀ ਹੈ, ਕੰਮ ਸ਼ੁਰੂ ਕਰੀਏ। ਅਸਲ 'ਚ ਨਾ ਹੁਣ ਗੱਲ ਪਤਾ ਕੀ ਹੈ, ਇਹ ਬਣਨ ਡਿਆ ਸਾਡਾ LCD panel. ਵੀ ਤੁਹਾਨੂੰ ਸਾਰੇ ਤਿਆਰ ਕਰਕੇ ਸਾਰੀ ਵੀਡੀਓ ਵਿਖਾਣੀ ਵੀ ਆਪਾਂ ਤਿਆਰ ਕਿੱਦਾਂ ਕਰਦੇ ਹਾਂ। ਆਪਾਂ ਕਰਦੇ ਹਾਂ ਹੌਲੀ ਹੌਲੀ ਕੰਮ ਮਸਤ, ਕਿਉਂਕਿ ਤਿਆਰੀ ਦਾ ਕੰਮ ਚੱਲਣ ਡਿਆ ਤੇ ਮੈਕੇ ਦੇ ਮਾੜਾ ਜਿਹਾ ਵੀ ਕਿਤੇ ਟੋਟਾ ਭੁਰ ਗਿਆ ਤੇ ਉਹ ਸਾਫ਼ ਲੱਭਣਾ, ਕਿਉਂਕਿ ਉੱਤੋਂ ਵਾਈਟ ਮੈਕਾ ਆ। ਤੇ ਇਸ ਕਰਕੇ ਆਪਾਂ ਹੌਲੀ ਹੌਲੀ ਤਾਂ ਹੀ ਕੰਮ ਕਰਨ ਦੇ ਆ ਵੀ ਵਾਈਟ ਮੈਕਾ ਆ ਤੇ ਕੋਈ ਦਿੱਕਤ ਨਾ ਆਵੇ ਤੇ ਨਾ ਕੋਈ ਨੁੱਕਰ ਭੁਰੇ ਤੇ ਨਾ ਕੋਈ ਮੈਕਾ ਟੁੱਟੇ, ਕਿਉਂਕਿ ਵਾਈਟ ਮੈਕੇ ਦੀ ਸਾਰੀ ਦਿੱਕਤ ਹੀ ਇਹੋ ਕੰਮ ਦੀ ਹੁੰਦੀ ਆ ਵੀ ਜੇ ਕਿਤੇ ਇਹ ਟੁੱਟ ਗਿਆ ਲੱਭਣਾ ਵੀ ਸਾਫ਼ ਆ, ਤੇ ਜੇ ਭੁਰ ਗਿਆ ਤਾਂ ਵੀ ਲੱਭਣਾ ਸਾਫ਼ ਆ। ਠੀਕ ਹੈ ਜੀ, ਤੇ ਇਸ ਕਰਕੇ ਆਪਾਂ ਧਿਆਨ ਨਾਲ ਕੰਮ ਕਰਦੇ ਹਾਂ ਹੌਲੀ ਹੌਲੀ। ਤੇ LCD panel ਲਈ ਤੁਹਾਨੂੰ ਫੁੱਲ ਵੀਡੀਓ ਵਿਖਾਵਾਂਗੇ। ਲੋ ਬਈ, ਆ ਭੋਗ ਪੈ ਚੱਲਾ ਸੀ ਮੇਰੇ। ਸਾਡੇ ਉਸਤਾਦ ਜੀ ਦਾ ਹੋ ਗਿਆ ਚਾਹ ਪੀਣ ਦਾ ਟਾਈਮ, ਤੇ ਉਸਤਾਦ ਹੁਣਾਂ ਨੇ ਚਾਹ ਰੱਖੀ ਆ ਥੱਲੇ, ਤੇ ਬਸ ਚਾਹ ਪੀ ਕੇ ਤਾਂ ਆਪਾਂ ਫੇਰ ਤਿਆਰੀਆਂ ਸ਼ੁਰੂ। ਲਓ ਜੀ, ਉਸਤਾਦ ਜੀ ਨੇ ਪੀ ਲਈ ਜੇ ਚਾਹ ਤੇ ਆਪਾਂ ਫੇਰ ਕਰੀਏ ਕੰਮ ਸ਼ੁਰੂ, ਤੇ ਤੁਹਾਨੂੰ LCD panel ਦਾ ਪੂਰਾ ਕੰਪਲੀਟ ਕਰਕੇ ਤੇ ਫੇਰ ਵਿਖਾਈਏ ਵੀ ਕੀ ਬਣਦਾ ਸਾਡਾ ਇੱਥੇ ਪ੍ਰੋਗਰਾਮ। ਠੀਕ ਆ, ਚਲੋ ਵੀ ਸ਼ੁਰੂ ਹੋ ਜਾਓ ਬਈ।
When star falls into the sky, the summer was alive, going to the end of time. I can see the deadlight, eyes were perfectly. Is it really the end? Just like a stranger, so far away from me. You said you were running for me, but I managed for our story. Baby, don't be sorry for me, 'cause it's just a perfect story.
ਇਹਨੇ ਹੁਣ ਤਿਆਰ ਹੋ ਜਾਣਾ, ਬਸ ਉਹ ਪਰਲਾ ਬਾਕਸ ਹੀ ਰਹਿ ਗਿਆ, ਬਾਕੀ ਸਾਰਾ ਹੋ ਗਿਆ। ਤੇ ਆਪਾਂ ਹੁਣ ਲੱਗੇ ਹਾਂ ਰੋਟੀ ਖਾਣ, ਤੇ ਰੋਟੀ ਖਾ ਕੇ ਆਪਾਂ ਅੱਧਾ ਘੰਟਾ ਜਾਂ 40 ਕੁ ਮਿੰਟ ਰੈਸਟ ਕਰਕੇ ਤੇ ਫਿਰ ਆਪਾਂ ਬਾਅਦ 'ਚ ਫਿਰ ਲੱਗ ਜਾਣਾ ਇਹਨੂੰ ਕੰਮ ਨੂੰ। ਤੇ ਲਾਈਟ ਲੱਗਣੀ ਹੈ ਅਜੇ, ਲਾਈਟ ਦੀ ਤਾਰ ਵੀ ਆਪਾਂ ਦੇ ਦਿੱਤੀ ਹੈ, ਥੱਲੋਂ ਦੀ ਲਾਈਟ ਦੀ ਤਾਰ ਗਈ ਹੈ, ਉਹ ਦੇਤੀ ਹੈ। ਤੇ ਆਪੇ ਬਿਜਲੀ ਵਾਲੇ ਆ ਕੇ ਜੋ ਕੰਮ ਕਰਨਾ ਹੁਣ ਅਗਲਾ ਕੰਮ ਉਹਨਾਂ ਦਾ ਹੋਣਾ ਬਾਅਦ 'ਚ। ਬਸ ਆਪਾਂ ਮਾਈਕਾ ਲਾ ਕੇ ਇਹਦੀ ਤਿਆਰੀ ਕਰਕੇ ਤੇ ਆਪਣਾ ਕੰਮ ਫਿਨਿਸ਼ ਇੱਥੋਂ। ਜਦੋਂ ਬੈਡਰੂਮ ਤਿਆਰ ਹੋਏਗਾ ਨਾ, ਫਿਰ ਤੁਹਾਨੂੰ ਪੂਰਾ ਵਿਖਾਵਾਂਗਾ, ਘਰ ਵੀ ਦੱਸਾਂਗਾ। ਘਰ ਬਹੁਤ ਵਧੀਆ ਬਣਿਆ, ਜਦੋਂ ਤਿਆਰ ਹੋ ਗਿਆ ਬੜਾ ਵਧੀਆ ਲੱਗਣਾ ਘਰ। ਬਣਿਆ ਬਹੁਤ ਵਧੀਆ ਵਾ, ਬਾਹਰੋਂ ਲੈ ਕੇ ਅੰਦਰ ਤੱਕ, ਥੱਲੇ ਸਾਰਾ ਕੁਝ ਹੀ, ਪੇਂਟਿੰਗ ਸ਼ੇਂਟਿੰਗ ਜੋ ਵੀ। ਥੱਲੇ ਇੱਕ ਰੂਮ ਤਿਆਰ ਹੋਇਆ, ਤੁਹਾਨੂੰ ਮੈਂ ਵਿਖਾਨਾ ਤੇ ਰੂਮ ਕਿਹੜਾ ਤਿਆਰ ਆ। ਉੱਤੇ ਲਾਈਟ ਦੇ ਦਿੱਤੀ ਉਹਨਾਂ ਨੇ, ਅਜੇ ਮੈਂ ਵੀ ਨਹੀਂ ਵੇਖਿਆ, ਨਾਲੇ ਮੈਂ ਵੀ ਵੇਖਾਂ, ਨਾਲੇ ਤੁਹਾਨੂੰ ਵੀ ਵਿਖਾਵਾਂਗਾ। ਠੀਕ ਹੈ ਜੀ, ਹੁਣ ਆਪਾਂ ਖਾ ਲਈਏ ਰੋਟੀ, ਫਿਰ ਲੱਗਦੇ ਆ ਇਹਨੂੰ ਦੁਬਾਰਾ। ਉਹ ਗੁੱਡਾ ਡਿੱਗਾ ਨੇ ਇੱਕ ਥੱਲੇ, ਇੱਕ ਆਹ ਡਿੱਗਾ ਤੇ ਇੱਕ ਆਹ ਦਰਖਤ ਤੇ। ਉਹਨਾਂ ਨੇ ਇਹਨੂੰ ਗਾਂਹ ਨਹੀਂ ਆਉਣ ਦਿੰਦੇ, ਉਹਨੂੰ ਡਰਾਉਂਦੇ ਵੀ ਤੇਰੇ ਸੋਟੀ ਮਾਰ ਦੇਣੀ ਆ। ਡਾਉਂਦੇ ਅੱਗੇ ਉਹ ਪਈ ਨਾ ਅੱਖਾਂ ਵਾਲੀ, ਉਹ ਡਾਉਂਦਿਆ ਸੀਗਾ ਅੱਗੇ, ਪਰ ਗੁੱਡਾ ਪਾਟ ਗਿਆ ਤੇ ਭਾਜੀ ਹੁਣ ਚੱਲ ਗਈ ਥੱਲੇ ਸਮਾਨ ਲੈ ਕੇ, ਹੁਣੇ ਗਏ ਦੇ ਮੇਰੇ ਲਾਗੇ ਲਾਗੇ। ਆਪਾਂ ਚੱਲੇ ਥੱਲੇ, ਹੁਣ ਜਾ ਕੇ ਫਿਰ ਕੰਮ ਚਾਲੂ ਕਰੀਏ। ਲਓ ਵੀ ਉਸਤਾਦ ਹੁਣ ਨੇ ਕਰਤਾ ਕੰਮ ਸ਼ੁਰੂ।
Falls into the sky, the summer was alive, going to the end of time. I can see the deadlight, eyes were perfectly. Is this really the end?
Just like a stranger, so far away from me. You said you were rolling for me, but I managed for a story. Baby, don't be sorry for me, 'cause it's just perfect story. You said you were rolling for me, but I managed for a story. Baby, don't be sorry for me, 'cause it's just perfect story. You said you were rolling for me, but I managed for a story. Baby, don't be sorry for me, 'cause it's just perfect story. You said you were rolling for me, but I managed for a story. Baby, don't be sorry for me, 'cause it's just perfect story.
ਜਿੱਥੋਂ ਤੱਕ ਮੈਨੂੰ ਲੱਗਣ ਦਿਆ LCD panel ਅੱਜ ਤਾਂ ਨਹੀਂ ਕੰਪਲੀਟ ਹੁੰਦਾ, ਕਿਉਂਕਿ ਜਿਹੜਾ ਪੀਸ ਹੁਣ ਲਾਉਣ ਲੱਗਿਆ ਨਾ, ਇਹਨੇ ਪੂਰਾ ਸਤਾਉਣਾ ਸਾਨੂੰ, ਇਹਨੇ ਬਹੁਤ ਮੱਤ ਬਣਾਉਣੀ ਆ ਪੀਸ ਨੇ। ਤੇ ਇਸ ਕਰਕੇ ਮੇਰੇ ਖਿਆਲ ਨਾਲ ਮੈਨੂੰ ਲੱਗਦਾ ਨਹੀਂ ਵੀ ਅੱਜ ਪੀਸ ਕੰਪਲੀਟ ਹੋਊਗਾ, ਇਹਦੀ ਲੀਪਿੰਗ ਰਹਿ ਜਾਣੀ ਆ। ਬਾਕੀ ਚਲੋ ਆਲਮੋਸਟ ਕੰਪਲੀਟ ਹੋ ਵੀ ਸਕਦਾ ਵਾ, ਕੁਛ ਪਤਾ ਨਹੀਂ ਅਜੇ, ਕਿਉਂਕਿ ਵਾਈਟ ਮੈਕਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਵਾਈਟ ਮੈਕਾ, ਵਾਈਟ ਮੈਕੇ ਦੀ ਬਹੁਤ ਦਿੱਕਤ ਆਉਂਦੀ ਆ। ਵਾਈਟ ਮੈਕਾ ਬੜੇ ਧਿਆਨ ਨਾਲ ਕੰਮ ਕਰਨਾ ਹੁੰਦਾ। ਆਹ ਭਾਈ ਨੇ ਪੀਸ ਸੈੱਟ ਕਰਤਾ, ਇਹਦੇ ਨਾਲ ਦਾ ਵੇਖੋ ਸੈੱਟ ਕਰਤਾ ਤੇ ਆਪਾਂ ਲਾਉਣਾ ਵਾ। ਤੇ ਆਹ ਬੱਤੀ ਜਿਹੜੀ ਜਗਮਗ ਕਰਨ ਦੀ ਆ ਨਾ, ਸਾਰਾ ਉਹਨਾਂ ਦਾ ਕਸੂਰ ਮੋਟਰ ਦਾ ਜਿਹੜੀ ਚਲਾਈ ਉਹਨਾਂ ਨੇ। ਚਲੋ ਮੈਂ ਲਾਵਾਂ ਹੁਣ ਪੀਸ ਇੱਕ।
Fire went out, lights went down. When you feel lost in your shadow, don't feel alone, don't scream so loud. We are living in this cruel world. Broken but strong, gotta move on. You're not a bakery of life.
ਓਏ, ਪਲਾਈ ਅੜ ਗਈ, ਤੁਹਾਡੀ ਭਲੀ। ਮੈਂ ਤਾਂ ਫੈਵੀਕੋਲ ਲਾ ਕੇ ਬੈਠਾ ਇਹਨੂੰ। ਉਹ ਨਿਕਲ ਗਈ ਉਹ। बाबू भैया, ध्यान से काम करे कीजिए। आपका ध्यान किधर होता है बाबू भैया?
Equip my soul, find the real gold. I'll fulfill what I started. We go
ਹੁਣ ਯਾਰ ਇਹਨੂੰ ਬਣ ਲੈਣ ਦਿਓ, ਤੁਹਾਨੂੰ ਮੈਂ ਫੇਰ ਵਿਖਾਉਂਦਾ ਆ, ਕਿਉਂਕਿ ਮੈਂ ਵੀਡੀਓ ਲੰਬੀ ਨਹੀਂ ਬਣਾਉਣੀ ਚਾਹੁੰਦਾ। ਵੀਡੀਓ ਥੋੜ੍ਹੀ ਸ਼ੋਰਟ ਹੀ ਲੱਗੇ ਤਾਂ ਫਿਰ ਮਜ਼ਾ ਆਉਂਦਾ ਵੇਖਣ ਦਾ, ਹੈ ਨੀ? ਤੇ ਇਸ ਕਰਕੇ ਇਹਨੂੰ ਬਣ ਲੈਣ ਦਿਓ ਤੇ ਫਿਰ ਤੁਹਾਨੂੰ ਮੈਂ ਦਿਖਾਉਂਦਾ। ਇਹਦੀ ਲੁੱਕ ਵੇਖਿਓ ਕਿੱਡੀ ਸ਼ਾਨਦਾਰ ਹੁੰਦੀ, ਕਿਉਂਕਿ ਸਾਰਾ ਵਾਈਟ ਆ, ਕੋਈ ਕੰਬੀਨੇਸ਼ਨ ਨਹੀਂ ਹੈਗਾ, ਬਹੁਤ ਵਧੀਆ। ਹੈਂਡਲ ਬਲੈਕ ਨੇ, ਬਾਕੀ ਸਾਰਾ ਹੀ ਵਾਈਟ ਆ A to Z, ਤੇ ਬਹੁਤ ਵਧੀਆ ਲੱਗਣਾ। ਤੁਹਾਨੂੰ ਮੈਂ ਵਿਖਾਉਂਦਾ ਹੁਣੇ, ਇਹ ਬਣ ਲੈਣ ਦਿਓ, ਫਿਰ ਵਿਖਾਉਂਦਾ ਤੁਹਾਨੂੰ। ਲੋ ਵੀ ਆਹ ਬਣਿਆ ਜੀ LCD panel. ਇਹਦੇ ਸਿਰਫ ਦੋ ਪੀਸ ਰਹਿ ਗਏ, ਇੱਕ ਆ ਉੱਤੇ ਵਾਲਾ ਇਦਾਂ ਹੀ ਤੇ ਇੱਦਾਂ ਇੱਕ ਥੱਲੇ ਵਾਲਾ, ਤੇ ਬਾਹਰ ਲਿਪਿੰਗ ਰਹਿ ਗਈ ਬਸ, ਕਿਉਂਕਿ ਲਿਪਿੰਗ ਨੂੰ ਜ਼ਿਆਦਾ ਟਾਈਮ ਲੱਗਣਾ। ਇੱਥੇ ਬੁਸ਼ਾਂ ਬਣਾਉਣੀਆਂ ਵਾ ਨੁੱਕਰਾਂ ਤੇ ਚਾਰੋਂ ਸਾਈਡਾਂ ਤੇ, ਤੇ ਉਹਨੂੰ ਟਾਈਮ ਲੱਗਣਾ ਜ਼ਿਆਦਾ। ਤੇ ਆਪਾਂ ਕੋਸ਼ਿਸ਼ ਤੇ ਬੜੀ ਕੀਤੀ ਵੀ LCD panel ਮੁੱਕ ਜੇ। ਵਾਈਟ ਮੈਕੇ ਕਰਕੇ ਸਾਡੀ ਸਪੀਡ ਸਲੋ ਆ, ਹੋਰ ਕੋਈ ਮੈਕਾ ਆਉਂਦਾ ਤੇ ਹੁਣ ਨੂੰ ਇਹ ਸਮਾਪਤੀ ਸੀ। ਬਾਕੀ ਇਹ ਵੀ ਚਲੋ ਇੰਨਾ ਕੁ ਕੰਮ ਹੋ ਗਿਆ, ਕਿੰਨਾ ਹੀ ਜ਼ਿਆਦਾ। ਤੇ ਬਾਕੀ ਚਲੋ ਜਿੰਨਾ ਕੁ ਵੀ ਹੋਇਆ ਵਧੀਆ ਹੋਇਆ ਕੰਮ, ਬਹੁਤ ਸ਼ਾਨਦਾਰ ਕੰਮ ਹੋ ਗਿਆ ਆਪਣੇ ਕੋਲ। LCD panel ਹੈ ਵਾਈਟ, ਬਹੁਤ ਵਧੀਆ ਲੱਗਣ ਡਿਆ। ਤੇ ਇਹ ਕੱਲ੍ਹ ਸ਼ਾਮਾਂ, ਕੱਲ੍ਹ ਨਹੀਂ, ਸ਼ਾਮਾਂ ਤੱਕ ਨਹੀਂ, ਕੱਲ੍ਹ ਦੁਪਹਿਰ ਤੱਕ ਮੁੱਕ ਜਾਣਾ ਇਹ, 12 ਕੁ ਵਜੇ ਤੱਕ, 11:30, 12 ਤੱਕ ਇਹਦੀ ਸਮਾਪਤੀ, ਕਿਉਂਕਿ ਇਹਦੀਆਂ ਬੁਸ਼ਾਂ ਨੂੰ ਟਾਈਮ ਲੱਗਣਾ ਬਸ। ਇਹਦੀਆਂ ਬੁਸ਼ਾਂ ਨੂੰ ਬਹੁਤ ਔਖੀਆਂ ਬਣਨੀਆਂ ਨੇ, ਕਿਉਂਕਿ ਵਾਈਟ ਮੈਕਾ ਲੱਭਣੀਆਂ ਵੀ ਆ, ਸਾਫ਼ ਵਿਖਾਈ ਦੇਣੀਆਂ ਉੱਤੋਂ, ਤੇ ਇਸ ਕਰਕੇ ਭਾਜੀ ਨੇ ਦੇ ਆ ਬਰੀ ਮਾਰਨ ਵੀ ਉੱਠੇ ਨਾ ਮੈਕਾ। ਤੇ ਬਸ ਥੋੜ੍ਹਾ ਸਮਾਂ ਹੋ ਰਿਹਾ, 4:45 ਹੋ ਗਏ ਆ, 45 ਮਿੰਟ ਹੋ ਰਹੇ ਆ ਆਪਣੇ ਇੱਥੇ। ਉਸ ਤੋਂ ਬਾਅਦ ਆਪਾਂ ਇੱਥੋਂ ਛੁੱਟੀ ਕਰ ਲੈਣੀ ਆ। ਉਦੋਂ ਤੱਕ ਵੇਖਦੇ ਹਾਂ, ਜੇ ਆ ਹੋ ਗਿਆ ਤੇ ਹੋ ਗਿਆ, ਨਹੀਂ ਤੇ ਨਹੀਂ, ਫਿਰ ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਕੰਪਲੀਟ ਕਰ ਲਾਂਗੇ। ਲਓ ਵੀ ਮਿੱਤਰੋ, ਆਪਣਾ ਕੰਮ ਗਿਆ ਕੰਪਲੀਟ ਹੋ, ਸਿਰਫ ਇਹਦੀਆਂ ਰੀਪਾਂ ਰਹਿ ਗਈਆਂ ਜਿਹੜੀਆਂ ਬਾਹਰ ਬਾਹਰ ਲੱਗਣੀਆਂ, ਬਾਕੀ ਸਾਰਾ ਕੰਮ ਹੋ ਗਿਆ। ਤੇ ਸਾਡਾ ਹੋ ਗਿਆ ਜਾਣ ਦਾ ਟਾਈਮ, 5 ਵੱਜ ਕੇ ਤੇ 25 ਮਿੰਟ ਹੋ ਗਏ ਨੇ। ਤੇ 5 ਮਿੰਟ 'ਚ ਆਪਾਂ ਇਕੱਲਾ ਸਮਾਨ ਹੀ ਸਮੇਟਣਾ, ਤੇ ਸਮਾਨ ਸਮੇਟ ਕੇ ਤੇ ਆਪਾਂ ਮਾਰੀਏ ਇੱਥੋਂ ਘਰ ਵੱਲ ਨੂੰ ਚੱਲੇ। ਤੇ ਹੁਣ ਘਰ ਜਾ ਕੇ ਦੱਸਦਾ ਵੀ ਇਹ ਤੋਂ ਬਾਅਦ ਜਾ ਕੇ ਮੇਰਾ ਕੀ ਪ੍ਰੋਸੈਸ ਹੈ ਸਾਰਾ ਕੰਮ ਦਾ, ਮਤਲਬ ਕਿਤੇ ਜਾਣਾ ਆਉਣਾ ਹੋਏ ਉਹ ਵੀ ਦੱਸਦਾ ਤੁਹਾਨੂੰ ਜਾ ਕੇ ਵੀ ਜਾਣਾ ਆਉਣਾ ਕਿ ਨਹੀਂ। ਮੇਰੇ ਮੂਡ 'ਤੇ ਡਿਪੈਂਡ ਕਰਦਾ, ਕਿਤੇ ਜਾਣਾ ਹੋਵੇ ਤਾਂ ਚੱਲ ਜਾਈਦਾ, ਨਹੀਂ ਤੇ ਫਿਰ ਆਪਾਂ ਘਰੇ ਰਹੀਦੇ ਆ, ਐਡਿਟ ਕਰਕੇ ਵੀਡੀਓ ਤੇ ਫਿਰ ਆਪਾਂ ਪਾ ਦਈਦੀ ਆ, ਨਹੀਂ ਤੇ ਫਿਰ ਜੇ ਜਾਣਾ ਹੋਵੇ ਕਿਤੇ ਫਿਰ ਉਸ ਹਿਸਾਬ ਨਾਲ ਆਪਾਂ ਐਡਜਸਟ ਕਰ ਲਈਦਾ ਟਾਈਮ ਨੂੰ। ਅਤੇ ਹੁਣ ਤੁਹਾਨੂੰ ਘਰ ਜਾ ਕੇ ਦੱਸਦੇ ਹਾਂ ਵੀ ਆਪਣਾ ਕੀ ਪ੍ਰੋਸੈਸ ਆ ਅਗਾਂਹ ਦਾ, ਵੀ ਕਿਤੇ ਜਾਣਾ ਜਾਂ ਨਹੀਂ ਜਾਣਾ, ਕਿਉਂਕਿ ਮੈਨੂੰ ਡਾਕਟਰ ਸਾਹਿਬ ਨੇ ਸਵੇਰੇ ਕਿਹਾ ਸੀਗਾ, ਕਹਿੰਦੇ ਨਾਮ ਸਿਮਰਨ 'ਤੇ ਜਾਇਆ ਕਰ। ਕੋਈ ਨਹੀਂ, ਵੇਖਦੇ ਹਾਂ, ਜਾਂਦੇ ਹਾਂ, ਜੇ ਸਮਾਂ ਲੱਗਾ ਤਾਂ ਜ਼ਰੂਰ ਜਾਵਾਂਗੇ ਨਾਮ ਸਿਮਰਨ 'ਤੇ, ਅਤੇ ਨਾਲੇ ਜੇ ਹੁਣ ਜਾ ਕੇ ਸਮਾਂ ਲੱਗਾ ਫਿਰ ਗੁਰਦੁਆਰੇ ਵੀ ਜਾਵਾਂਗੇ। ਇਹ ਹੁਣ ਭਾਜੀ ਜਾ ਕੇ ਡਿਪੈਂਡ ਕਰਦਾ, ਠੀਕ ਆ ਜੀ। ਚਲੋ ਆਪਾਂ ਚੱਲੀਏ ਘਰ ਅਤੇ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ ਘਰ ਜਾ ਕੇ। ਅਤੇ ਡਰੈਸਿੰਗ ਤੁਸੀਂ LCD panel ਤਾਂ ਤੁਸੀਂ ਵੇਖ ਹੀ ਲਿਆ, ਠੀਕ ਆ ਜੀ, ਪੂਰਾ ਵਾਈਟ ਹੈ। ਮੈਂ ਤੁਹਾਨੂੰ ਇੰਨੀ ਸਲਾਹ ਦਊਂਗਾ, ਬਸ ਵਾਈਟ ਨਾ ਲਵਾਓ, ਕੰਬੀਨੇਸ਼ਨ ਜ਼ਰੂਰ ਲਵਾਓ ਕਿਸੇ ਦਾ ਵੀ, ਮਤਲਬ ਕਿਉਂ, ਕਿਉਂਕਿ ਵਾਈਟ ਵਿੱਚ ਜਿਹੜੀਆਂ ਡੀਪਾਂ ਨਾ, ਉਹ ਕੰਮ ਬਹੁਤ ਹੋ ਜਾਂਦਾ ਵਾਈਟ ਦਾ, ਬਰੀਕ ਬਰੀਕ ਬਹੁਤ ਕੰਮ ਹੋ ਜਾਂਦਾ। ਇਸ ਕਰਕੇ ਮੈਂ ਕਹਿੰਦਾ ਵੀ ਕੰਬੀਨੇਸ਼ਨ ਲਵਾਓ ਜਾਂ ਵਾਈਟ ਨਾ ਲਵਾਓ, ਕੋਈ ਹੋਰ ਲਵਾ ਲਓ, ਇਹਦੇ 'ਤੇ ਕਰੀਮ ਲਵਾ ਲਓ, ਕਰੀਮ ਵੀ ਨਾ ਲਵਾਓ, ਵਾਈਟ ਕਲਰ 'ਚ ਕੋਈ ਚੀਜ਼ ਨਾ ਲਵਾਓ ਕਿਉਂਕਿ ਉਹ ਲੱਭਦੀ ਆ, ਠੀਕ ਹੈ ਜੀ। ਇਹਦਾ ਬਰੀਕ ਬਰੀਕ ਬਹੁਤ ਜ਼ਿਆਦਾ ਕੰਮ ਆ, ਵਧੀਆ ਜ਼ਰੂਰ ਲੱਗਦੀ ਆ ਪਰ ਬਰੀਕ ਬਰੀਕ ਬਹੁਤ ਕੰਮ ਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਕਰ ਸਕਦੇ ਹੋ। ਲਓ ਵੀ ਮੈਂ ਚੱਲਾ ਹੁਣ ਨਾਮ ਸਿਮਰਨ 'ਤੇ, ਅਤੇ ਗੁਰਦੁਆਰੇ ਨਹੀਂ ਗਿਆ ਕਿਉਂਕਿ ਉੱਥੋਂ ਮੈਂ ਲੇਟ ਹੋ ਗਿਆ ਸੀ ਕੰਮ ਤੋਂ ਆਉਂਦੇ ਆਉਂਦੇ, ਲੇਟ ਹੋ ਗਏ ਸੀ ਅਤੇ ਤਾਂ ਕਰਕੇ ਮੈਂ ਗੁਰਦੁਆਰੇ ਨਹੀਂ ਗਿਆ। ਹੁਣ ਜਾਵਾਂਗਾ ਨਾਮ ਸਿਮਰਨ 'ਤੇ। ਮੋਟਰਸਾਈਕਲ ਦੀ ਚਾਬੀ ਆਪਾਂ ਲਾ ਲਈ ਆ ਅਤੇ ਆਪਾਂ ਚੱਲੀਏ, ਫਿਰ ਤੁਹਾਨੂੰ ਉੱਥੇ ਮਿਲਦੇ ਹਾਂ ਨਾਮ ਸਿਮਰਨ 'ਤੇ। ਲਓ ਜੀ, ਅਸੀਂ ਆਏ ਹਾਂ ਨਾਮ ਸਿਮਰਨ 'ਤੇ। ਨਾਮ ਸਿਮਰਨ ਦਾ ਪੈ ਗਿਆ ਜੇ ਭੋਗ। ਇਹਨਾਂ ਘਰ ਹੀ ਨਾਮ ਸਿਮਰਨ, ਜਿਹੜੇ ਭਾਈ ਸਾਹਿਬ ਖੜ੍ਹੇ ਨੇ, ਠੀਕ ਆ ਜੀ। ਤੇ ਨਾਮ ਸਿਮਰਨ ਹੋ ਗਿਆ ਤੇ ਆਪਣਾ ਸਰਪੰਚ ਸਿੰਘ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਸਰਪੰਚ ਸਿੰਘ। ਹੁਣ ਚੱਲੇ ਅਸੀਂ ਆਪੋ ਆਪਣੇ ਘਰਾਂ ਨੂੰ ਕਿਉਂਕਿ ਭੋਗ ਪੈ ਚੁੱਕਿਆ ਨਾਮ ਸਿਮਰਨ ਦਾ।
ਬਾਬੇ ਘਰ ਨੂੰ ਚਾਲੇ ਲੱਗੇ ਪਾਉਣ, ਸਮੁੰਦਰ ਛਕ ਲਿਆ ਵਾ, ਬਿਸਕੁਟ ਛਕ ਲਏ ਆ।
ਹਾਂ, ਸਮੁੰਦਰ ਛਕ ਲਿਆ, ਬਿਸਕੁਟ ਛਕ ਲਿਆ ਤੇ ਦੇਗ ਛਕ ਲਈ ਆ। ਬਸ ਦੇਗ ਛਕਣ ਹੀ ਆਉਂਦੇ ਆ ਇਹ ਬੰਦੇ, ਹੋਰ ਆਪਾਂ ਨੂੰ ਕੋਈ ਕੰਮ ਨਹੀਂ
ਬਸ ਦੇਖ ਸ਼ਕ ਨਹੀਂ ਆਉਂਦੇ ਆਪਾਂ ਬਾਬੇ, ਹੋਰ ਕੋਈ ਕੰਮ ਨਹੀਂ। ਸਪੈਸ਼ਲ ਆਪਣੀ ਦੇ ਗਈ ਆ,
ਦੇ। ਹਾਂ, ਅਸੀਂ ਦੇਗ ਛਕਣ ਆਉਂਦੇ, ਬਾਕੀ ਹੋਰਾਂ ਨੂੰ ਕੋਈ ਕੰਮ ਨਹੀਂ ਆ, ਠੀਕ ਆ ਜੀ।
ਬਾਕੀ ਕੋਈ ਕੰਮ ਨਹੀਂ ਆਪਾਂ ਨੂੰ।
ਬਾਕੀ ਇਹ ਵੀ ਚਲੋ ਅਸੀਂ ਕਰਦੇ ਹਾਂ ਇੱਥੇ ਵਲੋਗ ਦੀ ਐਂਡਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਲੋਗ ਚੰਗਾ ਲੱਗੇ, ਵਧੀਆ ਲੱਗੇ, ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਸੋ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।